ਉਹ ਗੱਲ ਸੁਣੋ ਭੋਲਿਆ, ਮੈਂ ਤਾਂ ਚੱਕ ਨੂੰ ਗਰੀਬੀਆਂ ਵਿੱਚੇ ਬੰਦੇ ਵਿੱਚੇ ਬੀਬੀਆਂ, ਤੂੰ ਸਾਲਿਆ ਇੱਥੇ ਬਾਬਾ ਬਣ ਕੇ ਬੈਠਾ। ਉਹ ਤੂੰ ਮੇਰਾ ਦੋ ਹਜ਼ਾਰ ਰੁਪਇਆ ਦੇਣਾ ਕਿ ਨਹੀਂ ਦੇਣਾ?
ਉਹ ਮੈਂ ਤੇਰਾ ਦੋ ਹਜ਼ਾਰ ਰੁਪਇਆ ਦੇ ਦਿੰਦਾ, ਉਹ ਕੋਈ ਗਾਹਕ ਤਾਂ ਆ ਲੈਂਦੇ। ਜੋ ਗਾਹਕ ਆਉਂਦਾ, ਬਹਿ ਜਾ, ਮੈਂ ਤੇਰਾ ਦੋ ਹਜ਼ਾਰ ਰੁਪਇਆ ਦਿੰਦਾ।
ਨਹੀਂ ਮਿਲ ਜਾਂਦਾ, ਲੈ ਕੇ ਜਾਊ।
ਆ ਜਾ, ਆ ਜਾ। ਬਾਬਾ ਜੀ, ਆਹ ਮੇਰੀ ਘਰ ਵਾਲੀ ਆ, ਇਹ ਠੀਕ ਨਹੀਂ ਰਹਿੰਦੀ। ਇਹਦੇ ਪਿੱਛੇ ਨਾ ਕੋਈ ਭੂਤ ਪ੍ਰੇਤ ਹੱਥ ਧੋ ਕੇ ਪਿਆ, ਇਹਦਾ ਨਾ ਕੋਈ ਉਪਾਅ ਕਰੋ।
ਇਹਦੇ ਪਿੱਛੇ ਭੂਤ ਪ੍ਰੇਤ ਲੱਗੇ ਆ? ਜਿੰਨੀ ਸੋਹਣੀ ਆ ਇਹ, ਮੈਨੂੰ ਲੱਗਦਾ ਬਾਬੇ ਨੇ ਵੀ ਇਹਦੇ ਪਿੱਛੇ ਲੱਗ ਜਾਣਾ। ਓਏ ਭੋਲਿਆ, ਤੂੰ ਕਿਹੜੇ ਚੱਕਰਾਂ 'ਚ ਪੈ ਗਿਆ ਆ? ਜਿਹੜਾ ਤੇਰੇ ਪਿੱਛੇ ਪਿਆ ਆ, ਪਹਿਲਾਂ ਉਹਦੇ ਬਾਰੇ ਤਾਂ ਸੋਚ। ਬੱਚਾ, ਇਹਦਾ ਮੈਂ ਉਪਾਅ ਕਰ ਦੂੰ, ਪਰ ਰੁਪਈਆ ਪੂਰਾ ਦੋ ਹਜ਼ਾਰ ਲੱਗਣਾ।
ਬਾਬਾ, ਇਹ ਫੜ ਦੋ ਹਜ਼ਾਰ ਰੁਪਈਆ। ਹੁਣ ਮੈਨੂੰ ਇਹ ਦੱਸ, ਇਹਦੇ ਪਿੱਛੋਂ ਭੂਤ ਲਹਿ ਜਾਊ?
ਬੱਚਾ, ਇਹਦੇ ਪਿੱਛੋਂ ਭੂਤ ਲੈਂਦਾ ਕਿ ਨਹੀਂ ਲੈਂਦਾ, ਇਹ ਨਹੀਂ ਮੈਨੂੰ ਪਤਾ, ਪਰ ਮੇਰੇ ਪਿੱਛੋਂ ਉਹ ਭੂਤ ਜ਼ਰੂਰ ਲਹਿ ਜਾਊ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।